ਇਹ ਹੁਣ ਆਪਾਂ ਉਧਰ ਨੂੰ ਲੈ ਚੱਲੇ ਬਾਈ, ਠੀਕ ਹੈ? ਪੈਸਾ ਤੈਨੂੰ ਕੋਈ ਦੇਣਾ ਨਹੀਂ ਬਾਈ। ਸਤਿ ਸ਼੍ਰੀ ਅਕਾਲ। ਜੱਗੇ ਨੇ ਲਈ ਅੱਜ ਸਕੂਟਰੀ ਨਵੀਂ। ਜੱਗੇ, ਚਾਰਜ ਚੂਰਜ ਵੀ ਕਰ ਲਿਆ ਕਰੋ, ਜੇ ਹੁਣ ਅਗਲੇ ਨੇ ਲਾਹਾ ਦੇ ਦਿੱਤਾ ਤੁਹਾਨੂੰ। ਹੈਂ? ਚਾਰਜ ਨਹੀਂ ਤੀ ਕਰਨੀ ਇਹ?
ਹਾਰਨ ਦੇਖ ਲੈ ਇਹਦਾ।
ਹਾਰਨ ਤਾਂ ਇਹ ਵੀ ਬੰਦ ਹੋ ਜਾਣਾ ਜਦ ਤੇਰੀ ਆਉਣੀ ਹੈ ਡਾਊਨ ਬੈਟਰੀ। ਇਹ ਸਕੂਟਰੀਆਂ ਦਾ।
ਇਹ ਡਿਜੀਟਲ ਆ, ਟੱਚ ਆ ਨਾਲੇ।
ਇਹ 40 ਤੱਕ ਚਲੇਗੀ ਇਹ।
ਦੋ ਜਣੇ ਬਿਠਾਏ ਵੇ।
ਦੋ ਜਣਿਆਂ ਦਾ 40 ਤੱਕ ਹੈ। ਉਦਾਂ ਇਹਨੇ 55 ਤੱਕ ਚਲੇ ਜਾਣਾ ਮੇਰੇ ਹਿਸਾਬ ਨਾਲ ਦੋ ਜਣਿਆਂ ਦਾ, ਹਨੀ?
ਹਾਂ, ਜੇ ਬੈਟਰੀ ਹੋਈ। ਰਿਵਰਸ ਵੀ ਹੁੰਦੀ ਬਾਬੇ।
ਰਿਵਰਸ ਵੀ ਹੈ?
ਹਾਂ।
ਆ ਇਹਦੇ ਬਾਈ ਫੀਚਰ ਹੈ ਸਾਰੇ ਹੀ। ਮੋੜ ਲਾ ਲਿਆ, ਮੈਂ ਚਲਾਵਾਂ ਹੁਣ।
ਖੜ ਜਾ, ਮੈਂ ਰਿਵਰਸ ਕਰਨੀ ਯਾਰ, ਰਿਵਰਸ।
ਰਿਵਰਸ ਵੀ ਆਏਗਾ ਬਾਈ।
ਤਾਂ ਠੀਕ ਹੈ।
ਲਿਆ ਮੈਂ ਦੇਖਾਂ। ਫੜ ਤਾਂ।
ਲਾਈਟ ਵਾਲਾ ਜੀ ਚਲਾ, ਰੇਸ ਨਾ ਦੇ ਦਿਓ।
ਆ ਫੜ, ਰੇਸ ਇੱਧਰ ਥੋੜੀ, ਇੱਧਰ ਹੈ। ਆ ਲੈ ਫੜ।
ਚੱਲ ਜਿੱਧਰ ਵੀ ਹੈ ਦੇ ਦੀ, ਰੇਸ ਦੇ ਦੀ। ਚੱਲ ਤਾਂ ਬਾਈ, ਬ੍ਰੇਕ ਦੱਬ, ਬ੍ਰੇਕ ਨਾ ਦੱਬ।
ਬ੍ਰੇਕ ਥੋੜੀ ਦੱਬੀ।
ਦੇਖੀ, ਦੇਖੀ। ਇਹ ਕੌਣ? ਇਹ ਕਿਤਨੀ ਖੁਸ਼ ਆ, ਕਿਆ ਕਰਦਾ? ਰੇਸ ਤੇ ਉਹਦੇ ਤੇ ਹੱਥ ਚੱਕ। ਤੂੰ ਕਰ ਰਿਹਾ ਹੈ?
ਨਾ।
ਬੈਟਰੀ ਇਹਦੀ ਵੀ ਨਹੀਂ ਆਉਣੀ ਮੈਨੂੰ ਲੱਗਦੀ।
ਬੈਟਰੀ ਉਹ ਇੱਧਰ ਹੈ।
ਹਾਂ। ਤੀਜੇ ਗੇਅਰ ਚ ਪਾ।
ਤੀਜੇ 'ਚ ਆ ਦੇਖ।
ਦੂਜੇ ਚ ਪਾ ਲਾ ਫਿਰ। ਚੱਲ ਲੈ ਬਾਈ, ਇਹਦੀ ਬੈਟਰੀ ਡੈਡ ਆ, ਇਹਨਾਂ ਨੇ ਕਰੀ ਵੀ ਆ।
15% ਰਹਿੰਦੀ ਬੈਟਰੀ।
ਇਸ ਹਿਸਾਬ ਨਾਲ ਗਾਰੰਟੀ ਤਾਂ ਲੈਣੀ ਪੈਣੀ ਆਪਾਂ ਨੂੰ, ਗਾਰੰਟੀ ਤਾਂ ਲੈਣੀ ਪੈਣੀ।
ਉਹ ਨਹੀਂ, ਇਹ ਡੈਮੋ ਵਾਸਤੇ ਰੱਖੀਆਂ ਹੋਈਆਂ ਨਾ, ਇਹਨਾਂ ਦਾ ਫਿਰ ਫਰਕ ਇਹ ਹੈ।
ਅੱਛਾ।
ਹਾਂ।
ਚਲੋ।
ਰੋਜ਼ ਚੱਲਣੀ ਆ, ਰੋਜ਼ ਕਿਸੇ ਨਾ ਕਿਸੇ ਨੇ ਚਲਾ ਕੇ ਦੇਖਣੀ ਆ।
ਇਹਨਾਂ ਦਾ ਇਹ ਹਾਲ ਹੋਣਾ ਹੀ ਆ।
ਇਹਨੂੰ ਇਕੱਲੇ ਬੰਦੇ ਵਾਸਤੇ ਜੁਗਾੜ ਵਧੀਆ ਏ, ਜੰਤਰ ਵਧੀਆ ਚੀਜ਼ ਹੈ।
ਨਾ, ਹੈ ਤਾਂ ਦੋ ਵੀ ਮੋਟੇ ਮੋਟੇ ਜਿਹੇ, ਮੈਂ ਬਹੁਤ ਜਾਂਦੇ ਦੇਖੇ ਆ, ਹੈ ਕਿ ਨਹੀਂ? ਬਾਕੀ ਦੇਖਦੇ ਦੇਖੀ ਬਚਾ ਕੇ ਵੀਰੇ, ਇਹਨੇ ਤੁਰਨਾ ਵੀ ਨਹੀਂ ਹੈ।
ਉਹ ਕਿਤੇ ਮੋੜ ਲਿਆ।
ਹਾਂ, ਅੱਗੇ ਦੀ ਮੋੜ ਲਈ।
ਇਹ ਹਿਸਾਬ ਨਾਲ ਤਾਂ ਜੇ ਚੱਲਦੀ ਚੱਲਦੀ ਇਹਦੀ ਉਹ ਕਰਨ ਲੱਗੇ ਬਾਬੇ।
ਹੈਂ?
ਓਵਰਟੇਕ ਕਰਨ ਲੱਗੇ ਤਾਂ ਖੜ ਜੂਗੀ।
ਲੋੜੇ ਨਹੀਂ, ਓਵਰਟੇਕ ਨਾ ਕਰੇ, ਓਵਰਟੇਕ ਨਾ ਕਰੇ ਬਾਈ।
ਬੈਟਰੀ ਘੱਟ ਲੱਗਦੀ।
ਇਹ ਪੁੱਛਣਾ ਪੈਣਾ ਉਹਨੂੰ ਕਿ ਸਿਸਟਮ ਕਿਆ ਹੈ ਨਾ।
ਨਹੀਂ, ਹੁਣ ਇਹ ਗੇਅਰ ਕੱਢ ਕੇ ਮੋੜਾਂ?
ਨਾ, ਗੇਅਰ ਕੱਢ ਕੇ ਕਾਹਤੇ ਮੋੜਦਾ? ਉਦਾਂ ਥੋੜੋ ਗੇਅਰ ਹੀ ਦੇ, ਉਹ ਤਾਂ ਸਪੀਡ ਆ ਉਹਦੀ। ਮੋੜਦਾ, ਬ੍ਰੇਕ ਨਾ ਦੱਬੀਂ, ਫੇਰ ਨਹੀਂ ਤੁਰਦੀ।
ਲੱਭਦਾ ਫਿਰਦਾ।
ਆ ਏਜੰਸੀ ਹੈ ਬਾਈ, ਦੇਖਦੇ ਆ ਹੁਣ। ਚਲੋ, ਬਾਅਦ ਚ ਦੇਖਦੇ ਆ ਗੱਲਬਾਤ ਕਰਕੇ ਇਹਨਾਂ ਕੋਲ ਪੂਰੀ, ਹੈ ਨਾ? ਕਿਆ ਰਿਵਿਊ ਆਹ ਹੈ।
ਕਰ ਲਈਏ ਵੀ ਲੈਣੀ ਵੀ ਹੈ।
ਲੈ ਬਾਈ, ਇਹ ਵੀ ਆਪਣਾ ਯਾਰ ਦੋਸਤ ਹੈ।
ਇਹ ਵੀ ਘਟਾਊਂਗਾ।
ਇਹਦੇ ਪਾ ਦੇਖਿਆ ਜੰਤਰ, ਉੱਧਰ ਤੋਂ ਹੀ ਆਏ ਆਪਾਂ ਖੈਰਾਬਾਦ ਤੇ। ਅੱਜ ਜੱਗੇ ਨੂੰ ਸਕੂਟਰੀ ਦਵਾ ਦੇਣੀ।
ਬਚ ਗਏ ਪਿੱਛੇ ਉਹਨਾਂ ਦੀ ਕਿਸਮਤ ਚ ਨਹੀਂ ਸੀ।
ਇਹ ਬਾਈ ਅਲੱਗ-ਅਲੱਗ ਮਾਡਲ ਹੈ, ਉੱਧਰ ਤਾਂ ਬਹੁਤ ਜ਼ਿਆਦਾ ਮਾਡਲ ਹੈ ਜੇ ਆਪਾਂ ਨੇ ਲੈਣੇ ਆ। ਨਾਲ ਵੈਲਡਿੰਗ ਵਾਲਾ ਹੈਗਾ ਅੰਦਰ, ਲੋਹੇ ਦੀਆਂ ਰਾਡਾਂ ਲਵਾ ਦਈਏ। ਹੋ ਇੱਕ ਚੀਜ਼ ਇਹਦੀ ਸਕੂਟਰੀ ਦੀ ਹੋਰ ਦੇਖੀ ਹੈ?
ਕਿਆ ਚੀਜ਼ ਹੈ?
ਸਾਰੀ ਸਕੂਟਰੀ ਇੱਕ ਪੇਚਕਸ ਨਾਲੇ ਬੰਨ ਖੋਲ ਹੋ ਜਾਂਦੀ ਹੈ। ਸਾਰੀ ਸਕੂਟਰੀ ਨੂੰ ਇੱਕੇ ਪੇਚਕਸ ਲੱਗਦਾ, ਇੱਕੇ ਰੱਖ ਲਈ ਬਸ ਵਿੱਚ।
ਪਰ ਘਰ ਦੇ ਕੋਲ ਜਦੇ ਲੈ ਕੇ ਆ ਜੇ ਕਰਨਾ ਉਹਨਾਂ ਕੋਲ ਉੱਤੇ ਨੂੰ। ਨੰਬਰ ਪਲੇਟ ਵਾਲੀ ਤਾਂ ਜਗੀ
ਨੰਬਰ ਪਲੇਟ ਆਪਣੀ ਬਣਵਾ ਕੇ ਲਾ ਦੀ ਨਾ ਸਲੂਨ ਦੀ। Hair station, hair station follow me.
add ਕਰ ਦਿੰਦੇ ਆ। ਮੈਂ ਕਹਿੰਦਾ ਸਾਈਡ ਪਰ ਉਹੀ ਬਣਵਾ ਦਈਏ, ਇੱਕ YouTube ਦਾ ਚੈਨਲ ਬਣਵਾ ਦਈਏ, ਇੱਕ YouTube ਵਾਲਿਆਂ ਦੀ ਐਡ ਕਰਵਾ ਦਈਏ ਸਾਈਡ ਪਰ, Instagram ਦੀ ਉਹ ਵੀ।
ਹੈ ਹਾਂ ਲੈ ਬਾਈ ਓਕੇ ਕਰਤੀ।
ਉੱਧਰ ਹੀ ਲਵਾ ਨਟ ਨੂੰ ਤਾਂ ਲੱਗਣਾ ਹੀ ਹੈ, ਜਾਣੀ ਕਿ ਖੋਲਣ ਨਹੀਂ ਆਉਣਾ ਨਹੀਂ। ਦੇਖੀਏ ਸ਼ੀਸ਼ੇ ਲਾ ਦੇਣਾ, ਸ਼ੀਸ਼ੇ ਲਾ ਦੇ
ਆਓ ਜੇ ਉਧਰ ਨਾ ਹੋਏ।
ਜੇ ਹੈਗੇ ਉੱਧਰ ਤਾਂ ਰਹਿਣ ਦੇ ਹਨਾ।
ਨਾ ਇਹਦੇ ਨਾਲ ਦੇ ਹੋਣਗੇ ਨਾ ਵਾਈਟ। ਡਿਸਕ ਬ੍ਰੇਕ ਹੈ ਸਾਰੀ, LED light ਹੈ,
ਰਿਵਰਸ ਵੀ ਜਾਂਦੀ ਹੈ,
ਰਿਵਰਸ ਦੀ ਆਪਸ਼ਨ ਹੈ। ਇਸ 'ਚ ਚਾਰੇ ਇੰਡੀਕੇਟਰ ਹੈ ਜੀ, ਹਾਈ ਲੋ ਬੀਮ ਹੈ ਤੇ ਆਪਣੀ ਹਾਰਨ ਹੋ ਗਿਆ।
ਕਰੂਜ਼ ਕੰਟਰੋਲ,
ਜੋ ਰੇਸ ਕੰਟਰੋਲ ਹੈ ਉਹ ਆਪਾਂ ਜਿੱਥੇ ਰੋਕਣੀ ਰੋਕ ਸਕਦੇ ਰੇਸ ਵੀ, ਇੱਕ ਹੱਥ ਬਿਜੀ ਰਹਿੰਦਾ ਨਾ।
ਇੰਗਲਿਸ਼ ਬੋਲ,
ਬਾਕੀ ਆ ਮੀਟਰ ਹੈ, ਸਕਰੀਨ ਹੈ ਤੇ ਇੱਕ ਇਹ 'ਚ ਬੜੀ ਸਕਰੀਨ ਵੀ ਲੱਗਦੀ, ਉਹ ਥੋੜੀ 3-4 ਹਜ਼ਾਰ ਰੁਪਏ ਮਹਿੰਗੀ ਹੈ ਬਾਈ।
ਕੇ ਇਹਦਾ ਇੱਥੇ
ਬਾਕੀ ਆ ਲਾਈਟ ਦਾ ਹੋ ਗਿਆ, ਹਾਰਨ ਹੋ ਗਿਆ, ਗੇਅਰ ਹੋ ਗਏ, ਆ ਰੀਸੈਟ, ਇਹ ਰੀਸੈਟ ਦਾ ਆਪਸ਼ਨ ਹੈ ਬਾਈ।
ਰੀਸੈਟ ਹੋ ਗਿਆ।
ਆਹੀ ਕੁਛ ਹੈ, ਗਲਤ ਤਾਂ ਨਹੀਂ ਦੱਸਤਾ ਕੁਛ?
ਸਕ੍ਰੈਚ ਸਕਰੂਜ ਦੇਖ ਲੈ ਬਾਈ,
ਸਕ੍ਰੈਚ ਸਕਰੂਜ ਹੁਣ ਉਹ ਤੇਰੀ ਜ਼ਿੰਮੇਵਾਰੀ ਹੈ, ਅਗਲੇ ਨੇ ਦੇਤੀ ਤਿਆਰ ਕਰਕੇ ਤੈਨੂੰ।
ਲਾਈਟ ਹੈਗੀ ਇਹਦੀ, ਰਾਤ ਨੂੰ ਲਾਈਟ ਵਧੀਆ।
ਲੈ ਵੀ ਬਾਈ, ਜੱਗੇ ਵਾਸਤੇ ਆ ਗਈ ਚਾਬੀ।
ਖਿੱਚਤੀ ਬਾਈ ਬੰਦੇ ਨੇ।
ਮੁਬਾਰਕਾਂ ਭਾਜੀ।
ਮੁਬਾਰਕਾਂ ਜੀ, ਮੁਬਾਰਕਾਂ।
ਕੱਲੇ ਕੰਮ ਤੋਂ ਤੋੜਾ।
ਲਓ ਜੀ, ਚੱਲ ਵੀ ਜੱਗਿਆ।
ਚਾਬੀ ਫੜ ਲਈ?
ਹਾਂ, ਮੋਟਰਸਾਈਕਲ ਦੀ ਚਾਬੀ ਫੜ ਲਈ।
ਪਿੱਛੇ ਦਿਖਦਾ ਬਾਬੂ।
ਚੱਲ ਚੱਲ, ਇੱਧਰ ਨੂੰ ਜਾਣਾ। ਲੈ ਵੀ ਜੱਗੇ ਵੱਲ ਹੋ ਗਈ ਪਾਲਟੀ। ਲਓ ਜੀ ਬਾਈ, ਆ ਮੇਨ ਰੋਡ ਤੇ ਦੁਕਾਨ ਹੈ ਜੀ। ਤੇ ਆਪਣਾ ਇੱਧਰ ਇਹ ਆਪਣਾ ਇੱਧਰ ਚੱਲ ਗਿਆ ਰੋਪੜ ਨੂੰ ਰਸਤਾ ਜੀ, ਇਹ ਘਨੌਲੀ ਨੂੰ ਚਲੇ ਗਿਆ। ਜਿਹਨੇ ਵੀਰ ਨੇ ਸਕੂਟਰੀ ਕੋਈ ਲੈਣੀ ਹੋਵੇ, ਯਾਨੀ ਘਨੌਲੀ ਰੋਡ ਤੇ ਹੈ, ਸਲਿੱਪ ਰੋਡ ਤੇ ਹੈ, ਤੇ ਜਿਹਨੇ ਲੈਣੀ ਲੈ ਸਕਦਾ ਏ। ਬਾਕੀ ਆਪਾਂ ਵੀਰ ਪਾ ਤੁਹਾਡੀ ਗੱਲ ਕਰਾ ਦਿੰਦੇ ਵੀ ਕਿਆ ਕਿਆ ਮਾਡਲ ਹੈ, ਕਿੰਨੇ ਤੱਕ ਹੈ, ਕਿੰਨੀ ਕੁ ਰੇਂਜ ਹੈ, ਹਾਈ ਕਿੰਨਾ ਕੁ ਹੈ, ਲੋ ਕਿੰਨਾ ਕੁ ਹੈ, ਰੇਟ ਆਪਾਂ ਨੂੰ ਸਾਰੇ ਮਿਲ ਜਾਣੇ ਇਹ 'ਚ। ਲਓ ਜੀ ਬਾਈ, ਇਹ ਵੀਰ ਦੀ ਦੁਕਾਨ ਹੈ ਉਰੇ ਆਪਣੇ, ਯਾਰ ਦੋਸਤ ਹੈ, ਵੈਸੇ ਤਾਂ ਬਹੁਤ ਪੁਰਾਣਾ ਜਾਣਦਾ ਹੈ। ਬਾਈ ਦੱਸ ਦਿਓ ਵੀ ਕਿੰਨੇ ਕਿੰਨੇ ਮਾਡਲ ਆਪਾਂ ਨੂੰ ਕਿੰਨੇ ਕੁ ਤੱਕ ਪੈ ਜੂਗਾ ਤੇ ਡਿਸਕਾਊਂਟ?
40, ਆਪਣੇ ਕੋਲ 40,000 ਤੋਂ ਸ਼ੁਰੂ ਹੈ।
40 ਤੋਂ, ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਉਹਦੇ ਵਿੱਚ ਆਪਾਂ ਕਰੂੰਗੇ ਜਿੰਨਾ ਵੀ ਹੋ ਸਕੇ ਆਪਾਂ ਤੋਂ ਡਿਸਕਾਊਂਟ।
40,000 ਦਾ ਕਿਹੜਾ ਮਾਡਲ ਹੈ?
ਵੈਸੇ ਤਾਂ ਕੋਈ ਕਰਦਾ ਨਹੀਂ ਹੈਗਾ 40,000 ਵਾਲੀ 'ਚ, ਪਰ ਆਪਾਂ ਫਿਰ ਵੀ ਕਰਾਂਗੇ ਕਿਉਂਕਿ ਨਵਾਂ ਨਵਾਂ ਆਪਾਂ ਸ਼ੁਰੂ ਕਰਿਆ ਇੱਧਰ। ਠੀਕ ਹੈ। ਉਹਦੇ ਬਾਅਦ 40,000 ਵਾਲੀ ਇਹ ਹੈ ਜੀ।
40 ਵਾਲੀ ਕਿਹੜੀ ਹੈ ਇਹ ਪਹਿਲੇ ਨੰਬਰ?
ਇਹਦੇ ਵਿੱਚ ਆਪਣਾ, ਇਹਦੇ ਵਿੱਚ ਵੀ ਆਪਾਂ ਸਾਲ ਦੀ ਗਾਰੰਟੀ ਮਿਲੂਗੀ ਤੇ 32 ਐਂਪੀਅਰ ਦੀ ਬੈਟਰੀ ਹੋਊਗੀ, ਜਿਹੜੀ ਸਾਰਿਆਂ ਵਿੱਚ ਪੈਂਦੀ ਹੈ।
ਠੀਕ ਹੈ, ਠੀਕ ਹੈ।
ਤੇ ਈਵੇ ਕੰਪਨੀ ਸਕੂਟਰੀ ਹੈ, ਈਵੇ ਕੰਪਨੀ ਦੀ ਬੈਟਰੀ ਹੋਊਗੀ ਆਪਣੇ।
ਨਾਲ ਦਾ ਮਤਲਬ ਸਾਰਾ ਕੁਝ ਹੈ, ਕੋਈ ਇਹ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਓਕੇ। ਨਹੀਂ ਨਹੀਂ, ਇਹਦੇ ਵਿੱਚ ਚਾਰ ਬੈਟਰੀਆਂ ਹੋਊਗੀ।
ਇਹ 'ਚ ਬੈਟਰੀਆਂ ਕਿੰਨੀਆਂ ਹੈ? ਚਾਰ ਬੈਟਰੀਆਂ, ਠੀਕ।
ਹਾਂਜੀ ਹਾਂਜੀ, ਇਹ ਵੀ ਚੱਲੂਗੀ 50-55 ਕਿਲੋਮੀਟਰ।
ਸਾਲ ਦੀ ਗਾਰੰਟੀ ਹੈ ਜੀ ਇਹਦੇ ਵਿੱਚ, ਚਾਰਜਰ ਦੀ ਗਾਰੰਟੀ, ਬੈਟਰੀ ਦੀ ਤੇ ਆਪਣਾ ਜੋ ਵੀ ਹੈ ਮੋਟਰ ਜੋ ਵੀ ਹੈ ਨਹੀਂ, ਸਾਰਾ ਕੁਝ।
ਹਾਂਜੀ ਹਾਂ।
ਡਬਲ ਬ੍ਰੇਕ ਹੈ, ਡਬਲ ਡਿਸਕ ਬ੍ਰੇਕ ਹੈ ਜੀ।
ਹਾਂਜੀ ਹਾਂਜੀ।
ਡਬਲ।
ਤੇ ਉਸ ਤੋਂ ਬਾਅਦ ਇਹ ਮਾਡਲ ਆ ਗਿਆ, ਇਹਦਾ ਕਿਆ ਪ੍ਰਾਈਸ ਹੈ ਬਾਈ?
ਆਪਣਾ 52,000 ਦਾ ਲੱਗ ਜੂਗਾ ਜੀ, ਵੈਸੇ 55,000 ਦਾ ਮਿਲੂਗਾ।
ਠੀਕ ਹੈ, ਸਟਾਰਟਿੰਗ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਉੱਪਰ ਵੀ ਮਾਡਲ ਹੈਗੇ ਆ, ਅਲੱਗ-ਅਲੱਗ ਹੈ।
ਹਾਂਜੀ,
ਬਾਕੀ ਹੋਰ ਵੀ ਆਪਣੇ ਕੋਲ ਹੈਗੇ ਆ, ਮਤਲਬ ਵੱਧੋ ਵੱਧ ਹੈ ਵੀ ਜਿੰਨੀ ਕੁ ਬੰਦੇ ਦੀ ਰੇਂਜ ਹੈਗੀ ਉਹ ਚੀਜ਼ਾਂ ਬੰਦਾ ਲੈ ਸਕਦਾ ਚੀਜ਼।
ਆਪਣੇ ਕੋਲ 100 ਕਿਲੋਮੀਟਰ ਵਾਲੀ ਵੀ ਹੈਗੀ ਵੈਸੇ।
ਫਾਇਦਾ ਹੀ ਫਾਇਦਾ ਇਹ ਵੀ ਜਾਣੀ ਕਿ ਚਾਰਜ ਲਾਓ ਆਪਣੀ ਬਾਈ, ਬਿਜਲੀ ਫ੍ਰੀ ਹੈ ਇਸ ਟਾਈਮ ਤਾਂ, ਹਨੀ ਫਾਇਦਾ ਲਓ ਇਹ ਚੀਜ਼ ਦਾ।
ਹਾਂ, ਭਗਵੰਤ ਮਾਨ ਦਾ ਫਾਇਦਾ ਲਓ।
ਸਾਲ 'ਚ ਤੁਹਾਡੇ ਪੈਸੇ ਪੂਰੇ ਹੋ ਜਾਣੇ।
ਵੈਸੇ ਵੀ ਬਿਜਲੀ ਵੀ ਜ਼ਿਆਦਾ ਨਹੀਂ ਖਾਂਦੀ ਹੈਗੀ, ਇੱਕ ਯੂਨਿਟ ਲੈਂਦੀ ਫੁੱਲ ਚਾਰਜ ਨੂੰ।
ਲੈ ਬਾਈ, ਫਿਰ ਤਾਂ ਕੁਝ ਵੀ ਨਹੀਂ ਹੈਗਾ, ਠੀਕ ਨੀ?
ਓਕੇ ਓਕੇ, ਠੀਕ ਹੈ।
ਇਹ ਕਮਰਸ਼ੀਅਲ ਵੀ ਹੈ ਤਾਂ ਵੀ 10-20 ਰੁਪਏ ਯੂਨਿਟ ਹੈ।
ਵੱਧ ਤੇ ਵੱਧ ਬਾਈ ਕਿੰਨੇ ਕਿਲੋਮੀਟਰ ਕੱਢ ਜਾਂਦੀ ਜਿਹੜੀ ਸਭ ਤੋਂ ਵੱਧ ਬੜਾ ਮਾਡਲ ਹੈ ਤੁਹਾਡਾ?
ਕਿਆ ਚੀਜ਼? 100 ਕਿਲੋਮੀਟਰ ਵਾਲਾ ਹੈਗਾ ਆਪਣੇ ਕੋਲ, 65,000 ਦਾ ਮਾਡਲ ਹੈ।
ਲਓ ਜੀ, ਜਮਾਂ ਹੀ ਜਾਇਜ਼ ਹੈ, ਕੋਈ ਮਾੜਾ ਨਹੀਂ ਹੈਗਾ।
ਬਾਕੀ
ਬਾਕੀ ਚਲੋ ਤੁਹਾਨੂੰ ਉੱਧਰਲੇ ਸ਼ੌਪ ਤੇ ਵੀ ਜਾ ਕੇ ਦਿਖਾਉਂਦੇ ਹਾਂ, ਉੱਧਰ ਜ਼ਿਆਦਾ ਹੈ।
ਹਾਂਜੀ।
ਇੱਧਰ ਆਪਾਂ ਨੇ ਇੱਧਰ ਨੇੜੇ ਘਨੌਲੀ ਵਾਲਿਆਂ ਵਾਸਤੇ ਕਰਿਆ ਹੋਇਆ ਹੈ। ਉੱਧਰ ਖੈਰਾਬਾਦ ਬਹੁਤ ਹੈ ਸਕੂਟਰੀ, ਉੱਧਰ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਉੱਧਰ ਨੂੰ ਲੈ ਚੱਲੇ ਬਾਈ, ਠੀਕ ਹੈ। ਪੈਸਾ ਤੈਨੂੰ ਕੋਈ ਦੇਣਾ ਨਹੀਂ ਇੱਧਰ ਦਾ, ਉੱਧਰ ਜਾ ਕੇ ਹੀ ਕਰਾਂਗੇ। ਚੱਲ ਠੀਕ ਹੈ ਭਰਾ।
ਲਓ ਜੀ ਬਾਈ, ਜੱਗਾ ਜਾ ਰਿਹਾ ਟਾਪੋ ਟਾਪ ਮੇਨ ਰੋਡ ਤੇ। ਲੈ ਬਾਈ, ਬੰਦਾ ਟਰਾਈ ਮਾਰ ਰਿਹਾ ਏ। ਲਓ ਬਾਈ, ਪਾਲਸ਼ ਪੁਲਸ਼ ਮਾਰਤੀ ਮੁੰਡਿਆਂ ਨੇ। ਜੱਗੇ ਦੀ ਕਰਤੀ ਸਕੂਟਰੀ ਤਿਆਰ।
ਦਈਏ ਪੇਮੈਂਟ ਫਿਰ?
ਬੰਦਿਆਂ ਦਾ ਕੰਮਕਾਰ ਵਧੀਆ ਏ। ਜੇ ਕੋਈ ਲੈਣਾ ਚਾਹੁੰਦਾ ਤਾਂ ਜ਼ਰੂਰ, ਜੇਲ੍ਹ ਦੇ ਸਾਹਮਣੇ ਹੈ ਆਪਣੀ ਬਾਈ ਦੀ ਸ਼ਾਪ, ਖੈਰਾਬਾਦ ਜੇਲ੍ਹ ਦੇ ਸਾਹਮਣੇ।
ਲੱਕੀ, ਆ ਲੈ ਸਾਈਡਾਂ ਵਾਲੇ ਇਹਦੇ ਚਾਰ।
ਪਾ ਦੇ, ਪਾ ਦੇ, ਪੇਮੈਂਟ ਪਾ ਦੇ।
5500 ਹੀ ਕਰਨ ਲੱਗਾ। ਖੜ ਜਾ, ਦੇਖ ਤਾਂ ਲੈਣ ਦੇ।
ਲਓ ਜੀ ਬਾਈ, ਸਕੂਟਰੀ ਲੈ ਲਈ, ਤਿਆਰ ਹੋ ਰਹੀ ਹੈ ਜੀ। ਇਹ ਵੀਰ ਦੀ ਉਰੇ ਸ਼ਾਪ ਹੈ, ਜੇਲ੍ਹ ਦੇ ਸਾਹਮਣੇ, ਖੈਰਾਬਾਦ, ਰੋਪੜ ਦੇ ਕੋਲ ਪੈ ਜਾਂਦਾ। ਸੁਰਜੀਤ ਦੀਆਂ ਲਾਈਟਾਂ ਇਸ ਸਾਈਡ ਆ ਜੀ, ਤੇ ਇਹ ਚਲੇ ਗਿਆ ਬੇਲਾ ਰੋਡ ਜੀ। ਤੇ ਆਪਾਂ ਨੇ ਹੁਣ ਦੇਖਦੇ ਜੱਗਾ ਪੇਮੈਂਟ ਕਰ ਰਿਹਾ ਏ। ਬਾਕੀ ਜਿਹੜਾ ਆਊਗਾ ਵੀਰੇ, ਡਿਸਕਾਊਂਟ ਹੋਊਗਾ ਪੂਰਾ। ਉੱਧਰ ਮਾਡਲ ਘੱਟ ਸੀਗੇ, ਇੱਧਰ ਜ਼ਿਆਦਾ ਏ। ਇਹ ਤੁਸੀਂ ਚੈੱਕ ਕਰ ਸਕਦੇ ਆ। ਇਹ ਆਪਣੇ ਪਲਾਸਟਿਕ 'ਚ ਹੈ ਤੇ ਇਹ ਆਪਣੀਆਂ ਲੋਹੇ 'ਚ ਆ ਗਈਆਂ ਜੀ। ਇਹ RC ਵਾਲੀ ਹੈ ਵਿਦ, ਇਹਨਾਂ ਨੰਬਰ ਪਲੇਟ ਵਗੈਰਾ ਲੱਗਦੀ ਹੈ। ਇਹ ਜੇ ਤੁਸੀਂ ਲੈਣੀ ਹੈ ਤਾਂ ਇਹ ਵੀ ਲੈ ਸਕਦੇ ਆ। ਇਹਨਾਂ ਦਾ ਥੋੜ੍ਹਾ ਜਿਹਾ ਰੇਟ ਜ਼ਿਆਦਾ ਹੈ, ਪਰ ਲੱਗ ਜੂਗਾ।
ਉਹ ਠੀਕ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂ ਵੀ ਜੱਗੇ, ਹੋ ਗਿਆ ਰੈਡੀ?
ਹੋਰ।
ਹੋ ਗਈ ਪੇਮੈਂਟ?
ਪੇਮੈਂਟ ਹੋ ਗਈ ਬਾਈ।
ਪੇਮੈਂਟ ਹੋ ਗਈ ਵੀਰੇ। ਆਹ ਬੰਦੇ ਦੀ ਸ਼ਾਪ ਹੈ, ਜੇ ਕਿਸੇ ਨੇ ਲੈਣੀ ਹੈ ਤਾਂ ਇਹ ਸਕੂਟਰੀ ਆ, ਉਰੇ ਤੇ ਆ ਕੇ ਆਪਣੀ ਲੈ ਸਕਦਾ ਏ। ਬਾਕੀ ਮਾਡਲ ਬਥੇਰੇ ਆ ਆਪਣੇ ਕੋਲ। ਚਲੋ ਵੀਰ ਜੀ, ਬਾਕੀ
ਠੀਕ ਹੈ ਬਾਈ, ਹੋ ਗਈ, ਕੰਪਲੀਟ ਡਨ ਹੋ ਗਈ ਹੁਣ ਆਪਣੀ।
<laughs> ਠੀਕ ਹੈ।
ਤੇ ਬਾਕੀ ਮਾਹਲਾ ਪਿੰਡ ਚ ਆਪਣੀਆਂ ਪਹਿਲਾਂ ਵੀ ਤੁਹਾਨੂੰ ਪਤਾ ਵੀ ਬਹੁਤ ਸਕੂਟਰੀਆਂ ਗਈਆਂ ਹੋਈਆਂ।
ਠੀਕ ਹੈ।
ਬਾਕੀ ਹੁਣ ਨਵੇਂ ਮਾਡਲ ਵੀ ਆਪਣੇ ਆ ਗਏ ਆਪਣੇ ਕੋਲ।
ਦੱਸ ਦਿਓ ਮਾੜਾ ਜਿਹਾ।
ਨਵਾਂ ਮਾਡਲ ਆ ਜਾਊ ਅੱਗੇ।
ਇਹ ਮਾਡਲ ਆਪਣਾ ਮਤਲਬ ਇਹ ਕਾਫੀ ਮਤਲਬ ਹੈਵੀ ਮਾਡਲ ਹੈ ਇਹ।
ਅੱਛਾ ਜੀ।
ਤੇ ਇੱਕ ਵਾਰ ਚਾਰਜ ਹੋ ਕੇ 70 ਕਿਲੋਮੀਟਰ ਦੀ ਐਵਰੇਜ ਦਿੰਦਾ ਇਹ। ਇਹਦੀ ਜਿਹੜੀ ਫਾਈਬਰ ਕੁਆਲਿਟੀ ਹੈ ਬਾਕੀ ਮਾਡਲ ਨਾਲੋਂ ਬਹੁਤ ਵਧੀਆ, ਮਤਲਬ ਰਫ ਐਂਡ ਟਫ ਯੂਜ਼ ਕਰਨ ਵਾਲਾ ਮਾਡਲ ਹੈ ਜੀ ਇਹ।
ਓਕੇ, ਤੇ ਹੋਰ ਇਹੀ ਹੈ ਇੱਕ ਮਾਡਲ?
ਇਹੀ ਮਤਲਬ ਇਹ ਨਵਾਂ ਮਾਡਲ ਆ, ਬਾਕੀ ਪੁਰਾਣੇ ਤਾਂ ਆਪਣੇ ਪਤਾ ਹੀ ਆ ਚੱਲ ਰਿਹਾ ਰੈਗੂਲਰ।
ਚੱਲੀ ਜਾਂਦੇ। ਠੀਕ ਹੈ। ਤੇ ਬਾਕੀ ਬਾਈ ਉਰੇ ਆ ਕੇ ਜੇ ਕੋਈ ਲੈਣਾ ਚਾਹੁੰਦਾ ਜ਼ਰੂਰ ਲਓ। ਇਹ ਬਾਈ ਦੀ ਦੁਕਾਨ ਆ ਉਰੇ, ਪੂਰਾ ਸ਼ੋਰੂਮ ਬਣਾਇਆ ਵਾ ਵੀਰ ਨੇ। ਲੋ ਬਾਈ, ਜਿਹੜੀ ਆਰਸੀ ਵਾਲੀ ਲੈਣੀ ਚਾਹੁੰਦੇ ਆ ਉਹਨਾਂ ਦੀ ਨੰਬਰ ਪਲੇਟਾਂ ਇਹ ਹੈ।
ਦੇਖੀ ਅਮਰਤ।
ਇਹ ਆਏ ਅੰਕਲ ਜੀ ਲਵਾਉਣ ਵਾਸਤੇ। ਇਹ ਮਤਲਬ ਪੂਰੀ ਲੋਹਾ, ਇਹ ਕੋਈ ਉਹ ਨਹੀਂ ਹੈਗਾ, ਪਲਾਸਟਿਕ ਨਹੀਂ ਹੈਗਾ, ਬਾਕੀ ਪਲਾਸਟਿਕ ਚ ਆਉਂਦੀਆਂ। ਲਓ ਜੀ, ਜੱਗੇ ਦੀ ਨੂੰ ਵੀ ਲਾਤਾ ਪਿੰਕ ਫੁੱਲ। ਜੱਗੇ, ਪਿੰਕ ਸਹੀ ਹੈ। ਲੋ ਵੀ ਰੈਡੀ ਕਰਤੀ ਨੰਬਰ ਪਲੇਟ, ਐਡਰੈਸ ਲਾਤਾ ਬੰਦੇ ਨੇ ਆਪਣਾ।
ਫੋਟੋ ਫੋਟੋ ਖਿੱਚਣੀ ਆ ਲਓ ਯਾਰ, ਚੱਕ ਲਿਆ।
ਉਰੇ ਵੀ ਤੈਨੂੰ ਚਾਬੀ ਦੇਣੀ ਇੱਕ ਹੋਰ।
ਹਾਂ, ਦੋ ਚਾਬੀਆਂ।
ਹਾਂ।
ਆ ਗਈ ਹੈ।
ਹਾਂ, ਇਹ ਬਸ ਹੀ।
ਰੇਟ ਹੁਣ ਬਣਾਉਂਗੇ ਇਹ ਯਾਰ ਦੋਸਤ ਯਾਰ ਦਾ।
ਇਹ ਤੁਸੀਂ ਲਈ ਹੋਈ ਹੈ ਜੀ ਆਰਸੀ ਵਾਲੀ?
ਮੈਂ ਲਈ ਤੇ 98 ਦੀ।
ਅੱਛਾ ਜੀ, ਠੀਕ ਹੈ ਜੀ, ਚਲੋ।
ਸਟੀਲ ਦੀ ਨਹੀਂ, ਸਾਰੀ ਲੋਹੇ ਦੀ ਬਣੀ।
ਤਾਂ ਹੀ ਮਹਿੰਗੀ ਹੈ।
ਇਹ ਨੰਬਰ ਪਲੇਟਾਂ ਹੈ ਵੀਰੇ ਦੀਆਂ?
ਹਾਂ, ਇਹ ਨੰਬਰ ਪਲੇਟਾਂ ਲੱਗਣਗੀਆਂ ਜੀ ਇਹਨੂੰ।
ਠੀਕ ਹੈ।
ਨੰਬਰ ਪਲੇਟ ਆ ਗਈ ਸੀ ਸਾਡੇ ਕੋਲ, ਹੁਣ ਲਾਵਾਂਗੇ ਇਹਨੂੰ ਨੰਬਰ ਪਲੇਟ।
ਠੀਕ ਹੈ ਵੀਰੇ, ਚਲੋ ਬਾਕੀ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਪਹਿਲਾਂ ਤੁਹਾਡੀ ਫੋਟੋ ਕਰ ਲਈਏ ਇੱਧਰ ਹਨਾ।
ਇਹ ਬੰਦਾ ਖੁਸ਼ ਹੋ ਗਿਆ ਜੱਗਾ। ਲਓ ਜੀ। ਲਓ ਜੀ, ਵਧਾਈਆਂ ਹੋ ਗਈਆਂ ਜੱਗੇ ਵੱਲ।
ਡੀਲ ਕਰਕੇ ਵਧੀਆ ਲੱਗਿਆ ਬਾਈ। ਠੀਕ ਆ।
ਬਸ ਫੁੱਲ ਪਿੰਕ ਲਾਤਾ।
ਫੁੱਲੇ ਪਿੰਕ ਆ।
ਚੱਲ ਬਾਈ।
ਚਲੋ ਆ ਜਾ ਫਿਰ ਅਮਰਤ।
ਜੱਗਾ ਖੁਸ਼।
ਫੋਟੋ ਭੇਜੀ ਨਹੀਂ ਫਿਰ।
ਬਸ ਬਾਈ, ਠੀਕ ਆ, ਥੋੜਾ ਜਿਹਾ ਲੱਗੇਗਾ।
ਚਲੋ ਬਾਈ, ਮਿਲਦੇ ਫਿਰ ਆਪਾਂ ਅੱਗੇ।